ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੀਂ ਕਲਾਸ ਦੇ ਵਿੱਚ। ਅੱਜ ਦੀ ਕਲਾਸ ਬੜੀ ਸਪੈਸ਼ਲ ਹੈ। ਸਪੈਸ਼ਲ ਇਸ ਕਰਕੇ ਹੈ ਕਿ ਅੱਜ ਅਸੀਂ master cadre ਪੰਜਾਬੀ ਦਾ ਜਿਹੜਾ ਪੇਪਰ ਕਰ ਲਿਆ ਸੀ, ਅੱਜ ਅਸੀਂ ਲੈਕਚਰਾਰ ਕੇਡਰ ਦਾ ਪੇਪਰ ਕਰਨ ਜਾ ਰਹੇ ਹਾਂ। ਲੈਕਚਰਾਰ ਕੇਡਰ ਦਾ ਜਿਹੜਾ 2016 ਦੇ ਵਿੱਚ ਪੇਪਰ ਹੋਇਆ ਸੀ, ਉਸ ਨੂੰ ਅੱਜ ਆਪਾਂ ਪੜ੍ਹਨਾ ਹੈ। ਲੈਕਚਰਾਰ ਕੇਡਰ ਪੰਜਾਬੀ ਹੱਲ ਪੇਪਰ ਦਾ ਵਿਆਖਿਆ ਸਹਿਤ ਪ੍ਰੀਵੀਅਸ ਐਗਜ਼ਾਮ ਹੈ, 2016 ਦੇ ਵਿੱਚ ਹੋਇਆ ਸੀ, ਉਸ ਦਾ ਅੱਜ ਭਾਗ ਪਹਿਲਾ ਪ੍ਰਸਾਰਿਤ ਕਰ ਰਹੇ ਹਾਂ। ਰੀਸਟਾਰਟ ਕਲਾਸਿਸ ਦੇ YouTube ਦੇ ਇਸ ਪਲੇਟਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਜੀ ਆਇਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਹੋਊਗਾ ਔਰ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਰਹੇ ਹੋਵੋਗੇ। Master cadre, lecturer cadre, UGC NET ਤੇ ਸਹਾਇਕ ਪ੍ਰੋਫੈਸਰ ਦੇ ਪੇਪਰਾਂ ਦੀ ਤਿਆਰੀ ਲਈ ਅੱਜ ਹੀ ਸਾਡੇ ਨਾਲ ਜੁੜੋ। ਯਾਦ ਰੱਖੋ, ਸਾਡੇ ਨਾਲ ਜੁੜਨ ਵਾਸਤੇ ਤੁਸੀਂ ਜਿੱਥੇ ਇਸ ਚੈਨਲ ਦੇ ਮਾਧਿਅਮ ਨਾਲ ਰਾਹੀਂ ਜੁੜ ਸਕਦੇ ਹੋ, ਨਾਲ ਹੀ ਟੈਲੀਗ੍ਰਾਮ ਦਾ ਗਰੁੱਪ ਵੀ ਜੁਆਇਨ ਕਰਨਾ ਨਾ ਭੁੱਲਣਾ, ਜਿੱਥੇ ਅਸੀਂ ਸਾਰੀਆਂ PDFs ਵੀ ਸ਼ੇਅਰ ਕਰਦੇ ਹਾਂ। ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਸਵਾਲ ਪਹਿਲਾ 301, ਸੂਫੀ ਸ਼ਬਦ ਕਿਸ ਤੋਂ ਬਣਿਆ? ਸੂਫ, ਅਫਲਾਤੂਨ, ਸੂਫੀ ਮਤ, ਉਪਰੋਕਤ ਚੋਂ ਕੋਈ ਨਹੀਂ। ਜਦੋਂ ਮੈਂ ਇਹ ਪੇਪਰ ਨੂੰ ਪੜ੍ਹਿਆ, ਇਹਦੇ 'ਚ ਕੁਝ ਸਵਾਲ ਤਾਂ ਬਿਲਕੁਲ ਸੌਖੇ ਸਨ, ਕੁਝ ਸਵਾਲ ਵਧੀਆ ਸਨ, ਕੁਝ ਸਵਾਲ ਥੋੜ੍ਹੇ ਜਿਹੇ ਹੋਰ ਠੀਕ ਸਨ, ਵਧੀਆ ਸਨ ਜਾਣੀ। ਤੇ ਕੁੱਲ ਮਿਲਾ ਕੇ ਜਿਹੜਾ ਪੇਪਰ ਹੈ ਮਿਕਸ ਜਿਹਾ ਸੀ ਤੇ ਚੈਲੰਜ ਸੀ, ਚੈਲੰਜੇਬਲ ਸੀ, ਪੜ੍ਹਿਆ ਜਾ ਸਕਦਾ, ਵਧੀਆ ਕੀਤਾ ਜਾ ਸਕਦਾ ਸੀ। ਆਓ ਆਪਾਂ ਦੁਬਾਰਾ ਦੇਖਦੇ ਹਾਂ। ਜਿਵੇਂ ਇਹ ਸਵਾਲ ਬਹੁਤ ਸੌਖਾ ਹੈ, ਸੂਫੀ ਸ਼ਬਦ, ਇਹ ਉੱਤਰ ਤੁਹਾਡਾ ਸਾਰਿਆਂ ਦਾ ਆ ਰਿਹਾ, ਇਹ ਤਾਂ ਬਿਲਕੁਲ ਠੀਕ ਹੈ, ਸੂਫ ਸ਼ਬਦ। ਹੁਣ ਆਓ ਸੂਫ ਸ਼ਬਦ ਬਾਰੇ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਖੁਸ਼ੀ ਲੈਣਾ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਸੂਫ ਸ਼ਬਦ ਹੈ, ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਵੈਸੇ ਇਹਦੇ ਕਈ ਅਰਥ ਨੇ, ਪਰ ਜਿਹੜਾ ਪ੍ਰਚਲਿਤ ਅਰਥ ਹੈ, ਜਿਹੜਾ ਆਪਾਂ ਯਾਦ ਰੱਖਣਾ ਪੇਪਰ ਵਾਸਤੇ, ਉੱਥੇ ਸੂਫ ਦਾ ਮਤਲਬ ਹੈ ਕਾਲੇ ਰੰਗ ਦੀ ਉੱਨ ਦਾ ਕੱਪੜਾ। ਕਾਲੇ ਰੰਗ ਦੀ ਉੱਨ ਦਾ ਕੱਪੜਾ, ਜੋ ਕਿ ਕਾਲੇ ਰੰਗ ਦਾ ਚੋਲਾ ਜਾਂ ਬਸਤਰ ਆਦਿ ਉਹ ਪਹਿਨਦੇ ਸਨ ਸੂਫੀ ਦਰਵੇਸ਼। ਜਿਵੇਂ ਮਹਾਰਾਜ ਦੀ ਬਾਣੀ 'ਚ ਵੀ ਆਉਂਦਾ ਫਰੀਦ ਸਾਹਿਬ ਦਾ ਸ਼ਲੋਕ ਕਿ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ਼। ਤੋ ਸੂਫ ਸ਼ਬਦ ਸੂਫੀ ਸ਼ਬਦ ਦਾ ਮੂਲ ਹੈ। ਅਗਲੀ ਗੱਲ ਯਾਦ ਰੱਖੋ ਕਿ ਜਿਹੜਾ ਸੂਫੀਜ਼ਮ ਹੈ, ਉਹ ਇਸਲਾਮ ਦੀ ਪੂਰਕ ਵਿਚਾਰਧਾਰਾ ਹੈ।
ਪੂਰਕ ਵਿਚਾਰਧਾਰਾ, ਭਾਵ ਇਸਲਾਮ ਦੀ ਬਾਹਰੋਂ ਸਪੋਰਟ ਕਰਦੀ ਹੈ ਤੇ ਇਸਲਾਮ ਦੇ ਵਿੱਚੋਂ ਹੀ ਪੈਦਾ ਹੋਇਆ ਇਹ ਰੂਹਾਨੀ ਗਿਆਨ। ਇਹਦੇ ਵਾਸਤੇ ਤਸੱਵੁਫ ਸ਼ਬਦ ਵੀ ਵਰਤਿਆ ਜਾਂਦਾ ਹੈ। ਸੂਫੀ ਸ਼ਬਦ ਦਾ ਇਹ ਵੀ ਸਮਾਨਾਰਥਕ ਸ਼ਬਦ ਹੈ। ਅਰਬ ਦੇਸ਼ ਦੇ ਵਿੱਚ ਪੈਦਾ ਹੋਇਆ ਸੂਫੀਜ਼ਮ। ਇਹ ਸਾਰੇ ਤੁਹਾਡੇ ਸਵਾਲ ਨੇ, ਇਹਨਾਂ ਨੂੰ ਯਾਦ ਰੱਖੋ। ਸੂਫੀਜ਼ਮ ਦੇ ਚਾਰ ਪੜਾਅ ਨੇ: ਸ਼ਰੀਅਤ, ਤਰੀਕਤ, ਮਾਰਫਤ ਤੇ ਹਕੀਕਤ। ਕਦੇ ਫਿਰ ਡਿਟੇਲ ਨਾਲ ਗੱਲ ਕਰਾਂਗੇ। ਅੱਜ ਦੀ ਇਸ ਸਵਾਲ 'ਚ ਇੰਨਾ ਹੀ। ਸਵਾਲ ਨੰਬਰ 302, ਬੁੱਲੇ ਸ਼ਾਹ ਦਾ ਸੰਬੰਧ ਕਿਸ ਕਾਵਿ ਧਾਰਾ ਨਾਲ ਹੈ? ਗੁਰਮਤਿ, ਸੂਫੀ, ਅਧਿਆਤਮਕ, ਭਗਤੀ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ, ਇਹਦੇ 'ਚ ਤਾਂ ਕੋਈ ਔਖਾ ਹੈ ਨਹੀਂ ਸੀ, ਵੀ ਬਿਲਕੁਲ ਸੌਖਾ ਸੀ ਸਵਾਲ। ਸੂਫੀਜ਼ਮ ਦੇ ਨਾਲ ਜੁੜਿਆ ਹੈ ਬਾਬੇ ਬੁੱਲੇ ਸ਼ਾਹ ਦਾ ਨਾਮ। ਯਾਦ ਰੱਖੋ, ਬਾਬਾ ਜੀ ਦਾ ਜਿਹੜਾ ਜਨਮ ਹੈ 1680 ਈਸਵੀ ਦਾ ਤੇ 1758 ਦੇ ਵਿੱਚ ਬਾਬਾ ਜੀ ਦਾ ਦੇਹਾਂਤ ਹੁੰਦਾ ਹੈ। ਬਾਬਾ ਜੀ ਦਾ ਪਿੰਡ ਹੈ ਲਾਹੌਰ ਜ਼ਿਲ੍ਹਾ ਔਰ ਇਹਨਾਂ ਦਾ ਪਾਂਡੋਕੇ ਪਿੰਡ ਹੈ ਔਰ ਇਹਨਾਂ ਦਾ ਬਚਪਨ ਦਾ ਨਾਮ ਅਬਦੁੱਲਾ ਹੈ। ਇਸ ਤੋਂ ਇਲਾਵਾ ਇਹਨਾਂ ਦੀਆਂ ਗਤੀਵਿਧੀਆਂ ਦਾ ਕੇਂਦਰ ਲਾਹੌਰ ਰਿਹਾ ਤੇ ਮਤਲਬ ਮਾਝੇ ਦਾ ਏਰੀਆ ਰਿਹਾ ਤੇ ਕਸੂਰ ਦੇ ਵਿੱਚ ਇਹਨਾਂ ਦੀ ਮਜ਼ਾਰ ਬਣੀ ਹੋਈ ਹੈ, ਯਾਨੀ ਇਹਨਾਂ ਦੀ ਜਿਹੜੀ ਯਾਦਗਾਰ ਹੈ ਕਸੂਰ ਸ਼ਹਿਰ ਦੇ ਵਿੱਚ ਬਣੀ ਹੋਈ ਹੈ, ਜਿਹੜਾ ਬਿਲਕੁਲ ਭਾਰਤ ਪਾਕਿਸਤਾਨ ਬਾਰਡਰ ਦੇ ਨੇੜੇ ਸ਼ਹਿਰ ਹੈ। ਹੋਰ ਗੱਲ ਕਰੀਏ ਤਾਂ ਇਹਨਾਂ ਦਾ ਸੈਯਦ ਘਰਾਣਾ ਹੈ, ਸੈਯਦ ਘਰਾਣੇ ਨਾਲ ਇਹ ਸੰਬੰਧ ਰੱਖਦੇ ਆ ਔਰ ਇਹਨਾਂ ਦਾ ਜਿਹੜਾ ਸਿਲਸਿਲਾ ਹੈ ਉਹ ਕਾਦਰੀ ਸਿਲਸਿਲਾ ਹੈ ਔਰ ਇਹਨਾਂ ਦੇ ਗੁਰੂ ਜੀ ਦਾ ਨਾਮ ਅਨਾਇਤ ਸ਼ਾਹ ਕਾਦਰੀ ਹੈ। ਇਹ ਜਿੰਨੇ ਮੈਂ ਤੁਹਾਨੂੰ ਦੱਸਿਆ, ਇਹ ਸਾਰੇ ਦੇ ਸਾਰੇ ਤੁਹਾਡੇ ਸਵਾਲ ਨੇ। ਇਸ ਤੋਂ ਇਲਾਵਾ ਉਹਨਾਂ ਦੀ ਰਚਨਾ ਮਿਲਦੀ ਹੈ 156 ਕਾਫੀਆਂ, ਦੋਹੜੇ 48, 40 ਗੰਢਾਂ, 3 ਸੀ ਹਰਫੀਆਂ, 1 ਬਾਰਾਂਮਾਂਹ, 1 ਅਠਵਾਰਾ। ਇੰਨੀਆਂ ਗੱਲਾਂ ਯਾਦ ਰੱਖ ਲਿਓ, ਤੁਹਾਡੇ ਇੰਨੇ ਸਵਾਲ ਤਿਆਰ ਹੋ ਗਏ। ਸਵਾਲ ਨੰਬਰ 303, ਬਾਹੂ, ਸੁਲਤਾਨ ਬਾਹੂ ਨੇ ਕਿਸ ਕਾਵਿ ਵਿੱਚ ਰਚਨਾ ਕੀਤੀ? ਸੀ ਹਰਫੀਆਂ, ਦੋਹੜੇ, ਬੈਂਤ, ਕਾਫੀਆਂ। ਸਵਾਲ ਇਹ ਵੀ ਸੌਖਾ ਹੈ, ਜਿਨ੍ਹਾਂ ਨੇ ਧਿਆਨ ਨਾਲ ਚੀਜ਼ਾਂ ਪੜ੍ਹੀਆਂ ਉਹਨਾਂ ਲਈ ਇਹ ਔਖਾ ਨਹੀਂ ਹੈ। ਸੀ ਹਰਫੀਆਂ, ਦੋਹੜੇ, ਬੈਂਤ ਤੇ ਕਾਫੀਆਂ। ਜਦੋਂ ਸੂਫੀਆਂ ਦੀ ਗੱਲ ਹੋ ਤਾਂ ਉਹਨਾਂ ਨੇ ਬੈਂਤ ਤਾਂ ਰਚਿਆ ਨਹੀਂ, ਇਸ ਕਰਕੇ ਬੈਂਤ ਪਹਿਲਾਂ ਕੱਟ ਦਿਓ। ਦੋਹੜੇ, ਕਾਫੀਆਂ, ਸੀ ਹਰਫੀਆਂ ਤਿੰਨੇ ਹਨ। ਨਾਲੇ ਬੈਂਤ ਛੰਦ ਹੈ, ਬਾਕੀ ਤਿੰਨੇ ਕਾਵਿ ਰੂਪ ਨੇ, ਇਹ ਵੀ ਫਰਕ ਹੈ। ਕਾਫੀਆਂ ਸ਼ਾਹ ਹੁਸੈਨ, ਬਾਬੇ ਬੁੱਲੇ ਸ਼ਾਹ ਉਹਨਾਂ ਦੀਆਂ, ਗੁਲਾਮ ਫਰੀਦ ਉਹਨਾਂ ਦੀਆਂ ਪ੍ਰਸਿੱਧ ਹੈ, ਸੁਲਤਾਨ ਬਾਹੂ ਦੀਆਂ ਨਹੀਂ। ਦੋਹੜੇ ਹਾਸ਼ਮ ਦੇ ਪ੍ਰਸਿੱਧ ਹੈ ਤੇ ਬਾਹੂ ਹੁਣਾਂ ਦੀਆਂ ਛੀ ਹਰਫੀਆਂ ਪ੍ਰਸਿੱਧ ਹੈ। ਛੀ ਹਰਫੀ ਕਾਵਿ ਰੂਪ ਦਾ ਮਤਲਬ ਸੀ ਹਰਫੀ ਭਾਵ 30 ਅੱਖਰਾਂ ਵਾਲੀ ਰਚਨਾ। ਇਹਦੇ ਤੇ ਫਿਰ ਗੱਲ ਕਰਾਂਗੇ। ਸਵਾਲ ਨੰਬਰ 304, ਵਾਰ ਲਿਖੀ ਜਾਂਦੀ ਹੈ ਪੌੜੀਆਂ ਵਿੱਚ, ਸ਼ਲੋਕਾਂ ਵਿੱਚ, ਅਸ਼ਟਪਦੀਆਂ ਵਿੱਚ, ਉਪਰੋਕਤ ਸਾਰੇ ਠੀਕ ਹਨ। ਵਾਰ ਦਾ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਵਾਰ ਹੈ ਉਹ ਜਦੋਂ ਵਾਰ ਦੀ ਗੱਲ ਆਉਂਦੀ ਤਾਂ ਉਹ ਬੀਰ ਰਸੀ ਵਾਰ ਸਾਡੇ ਧਿਆਨ 'ਚ ਆ ਜਾਂਦੀ ਵੀ ਬੀਰ ਰਸੀ ਰਚਨਾ ਦੀ ਗੱਲ ਹੋ ਰਹੀ ਹੈ, ਮਤਲਬ ਮੂਲ ਵਾਰ ਦਾ ਬੀਰ ਰਸ ਹੈ, ਪਰ ਗੁਰਮਤਿ ਵਿੱਚ ਸ਼ਾਂਤ ਰਸ ਦੀਆਂ ਵਾਰਾਂ ਵੀ ਮਿਲਦੀਆਂ ਹਨ ਤੇ ਹੋਰ ਵੀ ਰਸ ਇਹਦੇ 'ਚ ਸ਼ਾਮਲ ਹੁੰਦੇ ਨੇ। ਵਾਰ ਜਿਹੜੀ ਹੈ ਉਹ ਹਮੇਸ਼ਾ ਪੌੜੀਆਂ ਵਿੱਚ ਲਿਖੀ ਜਾਂਦੀ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਦੱਸਿਆ ਵੀ ਪੌੜੀਆਂ ਵਾਰ ਦਾ ਸਰੀਰ ਹਨ ਔਰ ਜਿਹੜੀ ਸਰੀਰ ਵਾਰ ਦੀ ਆਤਮਾ ਹੈ ਉਹ ਹੈ ਵਾਰ ਦੇ ਵਿਚਲੀ ਟੱਕਰ। ਵਾਰ ਬਾਰੇ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪੇਪਰ ਵਾਸਤੇ ਜ਼ਰੂਰੀ ਨੇ ਔਰ ਤਿੰਨਾਂ ਪੇਪਰਾਂ ਵਾਸਤੇ ਇਹ ਆਪਾਂ ਕਰਾਂਗੇ ਥਿਊਰੀ ਦੇ ਕਲਾਸ ਦੇ ਵਿੱਚ। ਹੁਣ ਵਾਸਤੇ ਇੰਨਾ ਹੀ, ਆਓ ਵੱਧਦੇ ਹਾਂ ਅੱਗੇ। ਇਸ ਦੇ ਨਾਲ ਹੀ ਮਹਾਨ ਕੋਸ਼ ਕਿਸ ਧਾਤੂ ਤੋਂ ਵਾਰ ਦਾ ਮੂਲ ਮੰਨਦਾ ਹੈ, ਡਾਕਟਰ ਗੰਡਾ ਸਿੰਘ ਕਿਸ ਤੋਂ ਮੰਨਦਾ ਹੈ, ਡਾਕਟਰ ਪਿਆਰਾ ਸਿੰਘ ਪਦਮ ਕਿਸ ਤੋਂ ਮੰਨਦਾ ਹੈ, ਤੇ ਕਿਹੜੀਆਂ ਕਿਹੜੀਆਂ ਵਾਰ ਤੇ ਕਿਤਾਬਾਂ ਹੈ, ਪੰਜਾਬੀ ਵਾਰਾਂ ਕਿਹਦੀਆਂ, ਪੰਜਾਬੀ ਬਾਰਾਂ ਮਾਹਾਂ ਕਿਹਦੇ ਆ, ਪੰਜਾਬੀ ਜੰਗਨਾਮੇ ਕਿਹਦੇ ਆ, ਪੰਜਾਬ ਦੀ ਵਾਰ ਕਿਸ ਦੀ ਹੈ, ਔਰ ਇਹ ਸਾਰੀਆਂ ਗੱਲਾਂ ਆਪਾਂ ਵਾਰ ਵਾਲੇ ਟੌਪਿਕ 'ਚ ਪੜ੍ਹਾਂਗੇ। ਸਵਾਲ ਨੰਬਰ 305, ਪੰਜਾਬੀ ਵਿੱਚ ਸਭ ਤੋਂ ਵੱਧ ਕਿੱਸੇ ਕਿਸ ਨੇ ਲਿਖੇ ਨਾ? ਜਨਰਲ ਨੌਲੇਜ ਵਾਲੇ ਸਵਾਲ ਹੈ। ਕਾਦਰ ਯਾਰ, ਅਹਿਮਦ ਯਾਰ, ਇਮਾਮ ਬਖਸ਼, ਫਜ਼ਲ ਸ਼ਾਹ। ਇੱਕ ਵਾਰ ਕੋਈ ਚੰਗਾ ਰੱਟੇ ਬਾਜ ਰੱਟਾ ਮਾਰ ਲੇ, then okay. ਆਪਾਂ ਸਮਝਣਾ ਵੀ ਹੈ ਚੀਜ਼ ਨੂੰ, ਨਾਲ ਨਾਲ ਯਾਦ ਵੀ ਕਰਨਾ। ਪੰਜਾਬੀ ਵਿੱਚ ਸਭ ਤੋਂ ਵੱਧ ਕਿੱਸੇ ਕਾਦਰ ਯਾਰ ਨੇ ਨਹੀਂ, ਇਮਾਮ ਬਖਸ਼ ਨੇ ਨਹੀਂ, ਫਜ਼ਲ ਸ਼ਾਹ ਨੇ ਨਹੀਂ, ਅਹਿਮਦ ਯਾਰ ਬਿਲਕੁਲ ਠੀਕ ਹੈ। ਕਿੰਨੇ ਕਿੱਸੇ ਲਿਖੇ ਅਹਿਮਦ ਯਾਰ? ਪਹਿਲਾਂ ਤਾਂ ਅਹਿਮਦ ਯਾਰ ਬਾਰੇ ਕੁਝ ਗੱਲਾਂ ਨੋਟ ਕਰੋ। 1768 ਤੋਂ 1848, ਲੈਕਚਰਾਰ ਕੇਡਰ ਵਾਲੇ ਜ਼ਰੂਰ ਧਿਆਨ 'ਚ ਰੱਖੋ। ਉਹਦਾ ਸਭ ਤੋਂ ਪ੍ਰਸਿੱਧ ਕਿੱਸਾ ਹੈ ਹੀਰ। ਅਹਿਮਦ ਯਾਰ ਦਾ ਸਭ ਤੋਂ ਪ੍ਰਸਿੱਧ ਕਿੱਸਾ ਹੀਰ ਹੈ। ਉਹਦਾ ਜਿਹੜਾ ਜ਼ਿਲ੍ਹਾ ਹੈ, ਜਿੱਥੋਂ ਦਾ ਜੰਮਪਲ ਹੈ, ਜ਼ਿਲ੍ਹਾ ਉਸਦਾ ਗੁਜਰਾਤ ਹੈ, ਪਾਕਿਸਤਾਨ ਪੰਜਾਬ ਦੇ ਵਿੱਚ ਹੈ। ਔਰ ਉਹਦੇ ਸਭ ਤੋਂ ਵੱਧ ਜਿਹੜੇ ਕਿੱਸੇ ਨੇ ਉਹਨਾਂ ਦੀ ਗਿਣਤੀ ਹੈ 35 ਕਿੱਸੇ। ਤਿੱਤਰ ਪਟਿੱਤਰ ਦਾ ਕਿੱਸਾ, ਮਤਲਬ ਉਹਨੇ ਕੋਈ ਕਿੱਸਾ ਛੱਡਿਆ ਨਹੀਂ, ਕਿਸੇ ਵੀ ਵਿਸ਼ੇ 'ਤੇ ਕਿੱਸਾ ਲਿਖਿਆ। ਤੇ ਉਹਦੇ ਵਿੱਚੋਂ ਜਿਹੜਾ ਉਹਦਾ ਕਾਦਰ ਅਹਿਮਦ ਯਾਰ ਦਾ ਮਸ਼ਹੂਰ ਹੈ ਹੀਰ ਹੈ, ਜਿਹੜਾ ਕਿ ਵਾਰਸ ਤੋਂ ਪ੍ਰਭਾਵਿਤ ਹੋ ਕੇ ਉਹਨੇ ਲਿਖਿਆ। ਔਰ ਇਹਦੀ ਜਿਹੜੀ ਹੀਰ ਹੈ ਅਹਿਮਦ ਯਾਰ ਦੀ, ਉਹਦਾ ਛੰਦ ਦਵਈਆ ਹੈ, ਦਵਈਆ। 305 ਸਵਾਲ 306, ਸ਼ਾਹ ਹੁਸੈਨ ਦਾ ਸੰਬੰਧ ਕਿਸ ਸੂਫੀ ਸੰਪਰਦਾ ਨਾਲ ਹੈ? ਸ਼ਾਹ ਹੁਸੈਨ ਦੀ ਗੱਲ ਹੋ ਰਹੀ, ਚਿਸ਼ਤੀ। ਚਿਸ਼ਤੀ ਬਾਬਾ ਫਰੀਦ ਹੈ, ਸਾਰਿਆਂ ਨੂੰ ਪਤਾ, ਬਾਬਾ ਫਰੀਦ ਸਾਹਿਬ।
ਮਲਾਮਤੀ, ਨਕਸ਼ਬੰਦੀ, ਸੁਹਰਾਵਰਦੀ। ਸਿਲਸਿਲੇ ਦਾ ਭਾਵ ਸੰਪਰਦਾਇ ਕਿਸ ਸਕੂਲ ਨਾਲ, ਕਿਸ ਸੰਪਰਦਾਇ ਨਾਲ ਸੰਬੰਧ ਰੱਖਦੇ ਸੀ ਬਾਬਾ ਫਰੀਦ ਸਾਹਿਬ? ਇਸ ਦਾ ਜਿਹੜਾ ਸਹੀ ਉੱਤਰ ਹੈ ਆਪਣਾ ਸ਼ਾਹ ਹੁਸੈਨ ਸਾਹਿਬ ਮਲਾਮਤੀ। ਜੇ ਕਿਤੇ ਕੱਲ੍ਹ ਨੂੰ ਤੁਹਾਨੂੰ ਆ ਜੇ ਕਾਦਰੀ, ਮਲਾਮਤੀ ਨਾ ਹੋਵੇ ਤਾਂ ਕਾਦਰੀ ਠੀਕ ਹੈ, ਜੇ ਕਾਦਰੀ ਪਲੱਸ ਮਲਾਮਤੀ ਆ ਜੇ ਤਾਂ ਦੋਨੋਂ ਠੀਕ ਹੈ, ਕਿਉਂਕਿ ਪਹਿਲਾਂ ਉਹਨਾਂ ਦਾ ਮੂਲ ਕਾਦਰੀ ਸੀ, ਬਾਅਦ ਵਿੱਚ ਮਲਾਮਤੀ ਬਣਿਆ। 307, ਹਮਦ ਦਾ ਸੰਬੰਧ ਹੈ ਰਸੂਲ ਨਾਲ, ਹਜ਼ਰਤ ਅਲੀ ਨਾਲ, ਇਮਾਮ ਹੁਸੈਨ ਨਾਲ, ਖੁਦਾ ਨਾਲ। ਹਮਦ ਹੁੰਦੀ ਕੀ ਹੈ? ਆਓ ਮੈਂ ਤੁਹਾਨੂੰ ਸੁਣਾਉਣਾ ਹਮਦ ਬਾਰੇ। ਹਮਦ ਅਰਬੀ ਭਾਸ਼ਾ ਦਾ ਸ਼ਬਦ ਹੈ। ਇਸ ਦਾ ਅਰਥ ਹੁੰਦਾ ਤਾਰੀਫ, ਉਸਤਤ, ਪ੍ਰਸ਼ੰਸਾ, ਵਡਿਆਈ ਆਦਿ। ਕਿਸੇ ਵੀ ਰਚਨਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਦੋਂ ਅਸੀਂ ਉਸ ਰੱਬ ਨੂੰ, ਅੱਲਾ ਨੂੰ, ਪਰਮਾਤਮਾ ਨੂੰ ਯਾਦ ਕਰਦੇ ਹਾਂ, ਹਿੰਦੂ ਧਰਮ ਵਿੱਚ ਆਪਾਂ ਉਹਦੇ ਲਈ ਕਨਸੈਪਟ ਹੈ ਸਾਡੇ ਕੋਲ ਪਰਮਾਤਮਾ, ਇਸਲਾਮ ਦੇ ਵਿੱਚ ਖੁਦਾ, ਖੁਦਾ ਨੂੰ ਯਾਦ ਕਰਦੇ ਹਾਂ ਤੇ ਖੁਦਾ ਦੀ ਸਿਫਤ ਵਿੱਚ ਲਿਖੀ ਹੋਈ ਜਿਹੜੀ ਗੱਲ ਹੈ ਉਸ ਨੂੰ ਹਮਦ ਕਹਿੰਦੇ ਨੇ। ਜਿਵੇਂ ਵਾਰਿਸ ਸਾਹਿਬ ਦੇ ਕਿੱਸੇ ਦੀ ਸ਼ੁਰੂਆਤ ਹੁੰਦੀ ਹੈ ਕਿ ਅਵਲ ਹਮਦ ਖੁਦਾਏ ਦਾ ਵਿਰਦ ਕੀਚੈ, ਇਸ਼ਕ ਕੀਤਾ ਸੋ ਜੱਗ ਦਾ ਮੂਲ ਮੀਆਂ। ਪਹਿਲਾਂ ਆਪ ਹੈ ਰੱਬ ਨੇ ਇਸ਼ਕ ਕੀਤਾ ਤੇ ਮਸ਼ੂਕ ਹੈ ਨਬੀ ਰਸੂਲ ਮੀਆਂ। ਇਹ ਉਹਨਾਂ ਦੇ ਸ਼ੁਰੂਆਤ ਹੈ। ਤੋ ਹਮਦ ਦਾ ਅਰਥ ਹੈ ਰੱਬ ਦੀ, ਖੁਦਾ ਦੀ ਯਾਦ ਵਿੱਚ ਕੀਤੀ ਗਈ ਸਿਫਤ। ਉਹ ਡੀ ਆਪਸ਼ਨ ਬਿਲਕੁਲ ਰਾਈਟ ਹੈ। 308, ਦਮੋਦਰ ਦਾ ਸੰਬੰਧ ਕਿਸ ਕਾਵਿ ਧਾਰਾ ਨਾਲ ਹੈ? ਵੀਰ ਕਾਵਿ ਧਾਰਾ, ਸੂਫੀ, ਕਿੱਸਾ, ਗੁਰਮਤਿ। ਇਹ ਵੀ ਕੋਈ ਦੱਸੋ, ਔਖਾ ਸਵਾਲ ਹੈ। ਦਮੋਦਰ ਪੰਜਾਬੀ ਦਾ ਪਹਿਲਾ ਕਿੱਸਾਕਾਰ ਪਹਿਲਾ ਪੰਜਾਬੀ ਦਾ, ਇਹ ਤੁਹਾਡਾ ਸਵਾਲ ਹੈ। ਤੋ ਸੀ ਆਪਸ਼ਨ ਦੇ ਨਾਲ ਅਸੀਂ ਜਾਵਾਂਗੇ। ਸਵਾਲ ਨੰਬਰ 309, ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਵਾਰ ਦੀ ਰਚਨਾ ਕੀਤੀ ਆਪਣੇ ਜੀਵਨ ਵਿੱਚ? ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਵਾਰ ਦੀ ਰਚਨਾ ਕੀਤੀ? ਆਸਾ ਦੀ ਵਾਰ, ਚੱਠਿਆਂ ਦੀ ਵਾਰ, ਚੰਡੀ ਦੀ ਵਾਰ, ਨਾਦਰ ਸ਼ਾਹ ਦੀ ਵਾਰ। ਜਾਂ ਇਹ ਕਹਿ ਲਓ ਪੰਜਾਬੀ ਦੀ ਸਭ ਤੋਂ ਪਹਿਲੀ ਵੀਰ ਰਸੀ ਵਾਰ ਕਿਹੜੀ ਹੈ? ਪੰਜਾਬੀ ਦੀ ਸਭ ਤੋਂ ਪਹਿਲੀ ਵੀਰ ਰਸੀ ਵਾਰ, ਪੰਜਾਬੀ ਦੀ ਪਹਿਲੀ ਵੀਰ ਰਸੀ ਵਾਰ ਚੰਡੀ ਦੀ ਵਾਰ। ਚੰਡੀ ਦੀ ਵਾਰ ਦਾ ਸਰੋਤ ਮਾਰਕੰਡੇ ਪੁਰਾਣ ਹੈ ਔਰ ਇਸ ਨੂੰ ਗੁਰੂ ਸਾਹਿਬ ਜੀ ਨੇ ਆਪਣੀ ਪੰਜਾਬੀ ਦੇ ਵਿੱਚ ਲਿਖ ਕੇ ਕਥਾ ਨੂੰ ਤੇ ਕਵਿਤਾ ਦਾ ਰੂਪ ਦਿੱਤਾ ਔਰ ਵੀਰ ਰਸੀ ਵਾਰ ਦੇ ਰੂਪ ਵਿੱਚ ਗੁਰੂ ਸਾਹਿਬ ਨੇ ਇਸ ਨੂੰ ਪੇਸ਼ ਕੀਤਾ। ਸਵਾਲ ਨੰਬਰ 310, ਕਿਹੜੀ ਵਾਰ ਪਹਿਲਾਂ ਲਿਖੀ ਗਈ? ਨਿਜਾਬਤ ਰਚਿਤ ਵਾਰ ਨਾਦਰ ਸ਼ਾਹ, ਪੀਰ ਮੁਹੰਮਦ ਚੱਠਿਆਂ ਦੀ ਵਾਰ, ਭਗਉਤੀ ਜੀ ਕੀ ਵਾਰ, ਅਗਰਾ ਰਚਿਤ ਵਾਰ ਹਕੀਕਤ ਰਾਏ।
ਸਵਾਲ ਇਹ ਵੀ ਬੜਾ ਪਿਆਰਾ ਹੈ ਤੇ ਇਹ ਹੁਣੇ ਹੀ ਆਪਾਂ ਗੱਲ ਕੀਤੀ ਕਿ ਪੰਜਾਬੀ ਦੀ ਪਹਿਲੀ ਬੀਰ ਰਸੀ ਵਾਰ ਤੇ ਪੁਰਾਣੀ ਵਾਰ ਵੀ ਹੈ ਇਹਨਾਂ ਸਾਰੀਆਂ ਵਿੱਚੋਂ, ਤੇ ਸੀ ਆਪਸ਼ਨ ਬਿਲਕੁਲ ਠੀਕ ਹੈ। ਆਹ ਤਿੰਨੇ ਵਾਰਾਂ ਬਾਕੀ ਬਾਅਦ ਵਿੱਚ ਰਚੀਆਂ ਗਈਆਂ, ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ। ਆਹ ਦੋਨੋਂ ਵਾਰਾਂ ਦਾ ਰਸ, ਪਹਿਲੀਆਂ ਤਿੰਨ ਵਾਰਾਂ ਦਾ ਰਸ ਵੀਰ ਰਸ ਹੈ, ਠੀਕ ਹੈ। ਅਗਰਾ ਰਚਿਤ ਵਾਰ ਹਕੀਕਤ ਰਾਏ, ਇਹਦਾ ਰਸ ਵੀਰ ਨਹੀਂ ਹੈ, ਮੇਰਾ ਖਿਆਲ ਕਰੁਣਾ ਰਸ ਜਾਂ ਆਪਾਂ ਨੂੰ ਰੱਖਾਂਗੇ ਹਕੀਕਤ ਰਾਏ ਜੀ ਦੀ ਸ਼ਹੀਦੀ ਬਾਰੇ। ਸਵਾਲ ਨੰਬਰ 311, ਹੇਠ ਲਿਖੇ ਵਿੱਚ ਕਿਹੜਾ ਸੱਸੀ ਪੁੰਨੂ ਦਾ ਕਿੱਸਾਕਾਰ, ਮਤਲਬ ਕਿਸ ਕਿੱਸਾਕਾਰ ਨੇ ਸੱਸੀ ਪੁੰਨੂ ਦਾ ਕਿੱਸਾ ਨਹੀਂ ਲਿਖਿਆ? ਹਾਫਿਜ਼ ਬਰਖੁਰਦਾਰ, ਹਾਸ਼ਮ ਸ਼ਾਹ, ਅਹਿਮਦ ਯਾਰ ਤੇ ਪੀਲੂ। ਕਿਸ ਕਿੱਸਾਕਾਰ ਨੇ ਸੱਸੀ ਪੁੰਨੂ ਦਾ ਕਿੱਸਾ ਨਹੀਂ ਲਿਖਿਆ? ਹਾਫਿਜ਼ ਨੇ ਵੀ ਲਿਖਿਆ, ਹਾਸ਼ਮ ਨੇ ਵੀ ਲਿਖਿਆ, ਅਹਿਮਦ ਯਾਰ ਨੇ ਵੀ ਲਿਖਿਆ, ਪੀਲੂ ਨੇ ਨਹੀਂ ਲਿਖਿਆ। ਪੀਲੂ ਦਾ ਕਿੱਸਾ ਮਿਰਜ਼ਾ ਸਾਹਿਬਾਂ ਓਨਲੀ ਇੱਕ ਹੀ ਮਿਲਦਾ, ਠੀਕ ਹੈ। ਉਹਨਾਂ ਨੇ ਸੱਸੀ ਪੁੰਨੂ ਦਾ ਪੁੱਛਿਆ ਆਪਾਂ ਨੂੰ। ਕਲੀਅਰ ਹੋ ਗਿਆ। ਸਵਾਲ ਨੰਬਰ 312, ਹਸਨੇ ਮਹਿਮੇ ਦੀ ਵਾਰ ਕਿਸ ਕਾਲ ਦੀ? ਬੜਾ ਪਿਆਰਾ ਸਵਾਲ ਹੈ। ਗੁਰੂ ਨਾਨਕ ਕਾਲ, ਉੱਤਰ ਗੁਰੂ ਨਾਨਕ ਕਾਲ, ਪੂਰਬ ਨਾਨਕ ਕਾਲ, ਇਹਨਾਂ ਵਿੱਚੋਂ ਕੋਈ ਨਹੀਂ। ਆਹ ਜਿਹੜੀ ਗੱਲ ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਯਾਦ ਰੱਖਿਓ। ਦੇਖੋ, ਗੁਰੂ ਗ੍ਰੰਥ ਸਾਹਿਬ ਵਿੱਚ ਟੋਟਲ ਵਾਰਾਂ 22 ਨੇ, ਜਿਨ੍ਹਾਂ ਵਿੱਚੋਂ 21 ਗੁਰੂਆਂ ਦੀਆਂ, ਇੱਕ ਸੱਤੇ ਬਲਵੰਡ ਦੀ। ਉਹਨਾਂ 21 ਦੇ ਵਿੱਚੋਂ 9 ਵਾਰਾਂ ਨੇ ਜਿਨ੍ਹਾਂ ਨੂੰ ਧੁਨੀ ਤੇ ਗਾਇਆ ਜਾਂਦਾ। ਇਹਨਾਂ ਨੂੰ 9 ਵਾਰਾਂ ਨੂੰ 6 ਅਤੇ ਆਪਾਂ 3 ਦੇ ਨਾਲ ਵੰਡਦੇ ਹਾਂ। 6 ਵਾਰਾਂ ਆਦਿ ਕਾਲ ਦੀਆਂ ਨੇ ਤੇ 3 ਵਾਰਾਂ ਨਾਨਕ ਕਾਲ ਦੀਆਂ ਨੇ, ਜਾਂ ਕਹਿ ਲਓ ਮੱਧ ਕਾਲ ਦੀਆਂ ਨੇ, ਠੀਕ ਹੈ। ਇਹਨਾਂ ਨੌਵਾਂ ਦੇ ਵਿੱਚੋਂ ਤੁਸੀਂ 3 ਯਾਦ ਰੱਖ ਲਓ ਜਿਹੜੀਆਂ ਘੱਟ ਨੇ, ਉਹ ਹੈਗੀਆਂ ਨੇ ਮਾਝ ਦੀ ਵਾਰ, ਰਾਮਕਲੀ ਦੀ ਵਾਰ ਤੇ ਮਲਾਰ ਦੀ ਵਾਰ। ਮਾਝ, ਰਾਮਕਲੀ ਤੇ ਮਲਾਰ। ਹੁਣ ਜਿਨ੍ਹਾਂ ਨੂੰ ਮਾਝ ਦੀ ਵਾਰ ਦੀ ਧੁਨੀ ਯਾਦ ਹੈ, ਮਲਕ ਮੁਰੀਦ ਤਥਾ ਚੰਦਰ ਹੜਾ ਸੋਹੀਆ ਦੀ ਧੁਨੀ ਮੱਧ ਕਾਲ ਦੀ, ਜੋਧੇ ਵੀਰੇ ਪੂਰਬਾਣੀ ਦੀ ਰਾਮਕਲੀ ਦੀ ਆ। ਮਲਾਰ ਦੀ ਵਾਰ ਹੈਗੀ ਆ ਰਾਣਾ ਕੈਲਾਸ਼ ਤਥਾ ਮਾਲਦੇਵ ਦੀ ਧੁਨ। ਤੋ ਇਹ ਤਿੰਨੇ ਮੱਧ ਕਾਲ ਦੀਆਂ। ਉਹਨਾਂ ਨੇ ਆਪਾਂ ਨੂੰ ਪੁੱਛਿਆ ਆਦਿ ਕਾਲ ਦੀ ਕਿਹੜੀ ਆ, ਹਸਨੇ ਮਹਿਮੇ ਵਾਲੀ ਕਿਹੜੇ ਕਾਲ ਦੀ ਹੈ? ਇਹ ਆਦਿ ਕਾਲ ਦੀ ਬਣੂਗੀ। ਇੱਥੇ ਉੱਤਰ ਆਊਗਾ ਪੂਰਬ ਨਾਨਕ ਕਾਲ, ਸੀ ਆਪਸ਼ਨ ਬਿਲਕੁਲ ਠੀਕ ਹੋਊਗਾ। ਹੁਣ ਇਹਦੇ 'ਚ ਕਿਹੜੀਆਂ ਕਿਹੜੀਆਂ ਆਉਂਦੀਆਂ ਨੇ ਦੱਸ ਦਿੰਦਾ ਮੈਂ। ਇਹਦੇ 'ਚ ਆਉਂਦੀਆਂ ਇੱਕ ਤਾਂ ਗੌੜੀ ਦੀ ਵਾਰ ਹੈ, ਰਾਏ ਕਮਾਲ ਮੌਜਦੀਨ ਦੀ ਵਾਰ, ਦੂਜੀ ਆਸਾ ਦੀ ਵਾਰ ਟੁੰਡੇ ਅਸਰਾਜ ਦੀ ਧੁਨੀ, ਮੂਸੇ ਦੀ ਵਾਰ ਇਹ ਹੈਗੀ ਕਾਨੜੇ ਦੀ, ਸਿਕੰਦਰ ਇਬਰਾਹਿਮ ਦੀ ਇਹ ਹੈਗੀ ਗੂਜਰੀ ਦੀ ਤੀਜੇ ਪਾਤਸ਼ਾਹ ਦੀ, ਲਲਾਂ ਬਹਿਲੀਮਾ ਦੀ ਚੌਥੇ ਪਾਤਸ਼ਾਹ ਦੀ ਵਡਹੰਸ ਦੀ, ਤੇ ਹਸਨੇ ਮਹਿਮੇ ਦੀ ਧੁਨ ਇਹ ਹੈਗੀ ਸਾਰੰਗ ਦੀ ਵਾਰ। ਤੇ ਉਹਨਾਂ ਨੇ ਹਸਨੇ ਮਹਿਮੇ ਦੀ ਪੁੱਛਿਆ, ਸਾਰੰਗ ਦੀ ਵਾਰ ਚੌਥੇ ਪਾਤਸ਼ਾਹ ਦੀ, ਪੂਰਬ ਗੁਰੂ ਨਾਨਕ ਕਾਲ। ਚੈਨਲ ਨੂੰ ਸਬਸਕ੍ਰਾਈਬ ਹੁਣ ਤਾਂ ਕਰਨਾ ਬਣਦਾ। ਕਿੰਨੇ ਸਵਾਲ ਤੁਹਾਨੂੰ ਦੱਸ ਦਿੱਤੇ ਆ। ਸਵਾਲ ਨੰਬਰ 313, ਕਿਸ ਸੂਫੀ ਸ਼ਾਇਰ ਦਾ ਜੀਵਨ ਕਾਲ 1539 1593 ਹੈ? ਬੁੱਲ੍ਹੇ ਸ਼ਾਹ ਦਾ ਹੁਣੇ ਤੁਹਾਨੂੰ ਦੱਸਿਆ 1680 ਟੂ 1558।
ਸੌਰੀ, 1758। ਬਾਹੂ ਦਾ ਨਹੀਂ ਹੈ, ਸ਼ਾਹ ਸ਼ਰਫ ਬਟਾਲਵੀ ਦਾ ਨਹੀਂ ਹੈ, ਸ਼ਾਹ ਹੁਸੈਨ ਦਾ ਬਿਲਕੁਲ ਠੀਕ ਹੈ, ਸੀ ਆਪਸ਼ਨ। ਸਵਾਲ ਨੰਬਰ 314, ਲੈਲਾ ਮਜਨੂੰ ਆਸ਼ਕੀ ਚਹੁੰ ਚੱਕੀ ਜਾਤੀ, ਸੋਰਠ ਬੀਜਾ ਗਾਵੀਆ ਜਸ ਸੁਘੜਾ ਵਾਤੀ, ਕਿਸ ਮਹਾਕਵੀ ਦੀਆਂ ਕਾਵਿ ਟੂਕਾਂ ਹਨ? ਵਾਰਿਸ ਸ਼ਾਹ, ਭਾਈ ਗੁਰਦਾਸ, ਦਾਮੋਦਰ, ਭਾਈ ਵੀਰ ਸਿੰਘ। ਅਸਲ ਵਿੱਚ ਇਹ 27ਵੀਂ ਵਾਰ ਦੇ ਵਿੱਚੋਂ ਲਈਆਂ ਗਈਆਂ ਨੇ, ਜਿਹਦੇ ਵਿੱਚ ਜਿਸ ਨੂੰ ਪ੍ਰੀਤ ਜੋੜਿਆਂ ਬਾਰੇ ਕਥਨ ਹੈ, ਪ੍ਰੀਤ ਕਥਾਵਾਂ ਬਾਰੇ ਜਿਹਦਾ ਜ਼ਿਕਰ ਆਇਆ, 27ਵੀਂ ਵਾਰ ਹੈ ਭਾਈ ਗੁਰਦਾਸ ਸਾਹਿਬ ਜੀ ਦੀ। ਤੋਂ ਬੀ ਆਪਸ਼ਨ ਤੁਹਾਡਾ ਆ ਰਿਹਾ ਤਾਂ ਬਿਲਕੁਲ ਠੀਕ ਹੈ। ਸਵਾਲ ਨੰਬਰ 315, ਵਾਰਿਸ ਸ਼ਾਹ ਨੇ ਆਪਣੇ ਕਿੱਸੇ ਹੀਰ ਰਾਂਝਾ ਦੇ ਮੁੱਢਲੇ ਭਾਗ ਵਿੱਚ ਆਪਣਾ ਪ੍ਰੇਰਨਾ ਸਰੋਤ ਕਿਸ ਨੂੰ ਦੱਸਿਆ? ਹਰ ਕਿੱਸਾਕਾਰ ਨੇ ਕੋਸ਼ਿਸ਼ ਕੀਤੀ ਵੀ ਆਪਣਾ ਪ੍ਰੇਰਨਾ ਸਰੋਤ ਕਿਸੇ ਨਾ ਕਿਸੇ ਨੂੰ ਮੰਨਿਆ, ਵੀ ਮੈਨੂੰ ਯਾਰਾਂ ਦੀ ਫਰਮਾਇਸ਼ ਸੀ, ਮੈਨੂੰ ਉਹ ਜਿਹੜੀ ਨਾਇਕਾ ਸੀ ਉਹ ਸੁਪਨੇ 'ਚ ਮਿਲੀ, ਮੈਨੂੰ ਅਧੂਰੀ ਕਥਾ ਪੂਰੀ ਕਰਨ ਲਈ ਕਿਹਾ ਗਿਆ, ਜਾਂ ਕਈ ਗੱਲਾਂ ਹੋਰ, ਜਾਂ ਰੱਬ ਨੇ ਕੋਈ ਮਿਹਰ ਕੀਤੀ, ਜਾਂ ਐਸਾ ਕੋਈ ਵਿਧ ਬਣੀ। ਤਾਂ ਇਹ ਜਿਹੜਾ ਵਾਰਸ ਕਹਿੰਦਾ ਵੀ ਵਾਰਸ ਕੀ ਕਹਿੰਦਾ ਕਿ ਯਾਰਾਂ ਅਸਾਂ ਨੂੰ ਆਨ ਸਵਾਲ ਕੀਤਾ। ਤੁਸੀਂ ਸ਼ੇਰ ਸੁਣਿਆ ਹੋਊਗਾ ਕਿ ਯਾਰਾਂ ਅਸਾਂ ਨੂੰ ਆਨ ਸਵਾਲ ਕੀਤਾ, ਕਿੱਸਾ ਹੀਰ ਦਾ ਨਵਾਂ ਬਣਾਈਏ ਜੀ, ਇਸ ਪ੍ਰੇਮ ਦੀ ਝੋਕ ਦਾ ਸਭ ਕਿੱਸਾ ਜੀਬਾ ਸੋਹਣੀ ਦੇ ਨਾਲ ਸੁਣਾਈਏ ਜੀ। ਇਹ ਜੀਬਾ ਸੋਹਣੀ ਦੇ ਨਾਲ ਸੁਣਾਉਣ ਦਾ ਯਾਰਾਂ ਦੀ ਫਰਮਾਇਸ਼ ਸੀ ਜਿਹੜੀ, ਤਾਂ ਬੀ ਆਪਸ਼ਨ ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਲਾਇਆ ਬੀ ਠੀਕ ਹੈ। 316, ਜੰਗਨਾਮੇ ਵਿੱਚ ਦੋ ਚੀਜ਼ਾਂ ਇਕੱਠੀਆਂ ਚੱਲਦੀਆਂ, ਕੀ ਕੀ? ਸਾਹਿਤ ਅਤੇ ਰਸ, ਸਾਹਿਤ ਅਤੇ ਯਥਾਰਥ, ਸਾਹਿਤ ਅਤੇ ਪ੍ਰਕਿਰਤੀ, ਸਾਹਿਤ ਅਤੇ ਇਤਿਹਾਸ। ਜੰਗਨਾਮੇ ਵਿੱਚ ਦੋ ਚੀਜ਼ਾਂ, ਇੱਕ ਤਾਂ ਗੱਲ ਹੈ ਜਿਹੜੀ ਵਾਰ ਹੈ ਉਹ ਮਿਥਿਹਾਸਕ ਹੋ ਸਕਦੀ ਹੈ, ਪਰ ਜੰਗਨਾਮਾ ਹਮੇਸ਼ਾ ਇਤਿਹਾਸਕ ਹੁੰਦਾ ਹੈ ਤੇ ਸਾਹਿਤ ਤਾਂ ਹੁੰਦਾ ਹੀ ਹੁੰਦਾ, ਯਾਨੀ ਜੰਗਨਾਮੇ ਵਿੱਚ ਇਤਿਹਾਸ ਹੁੰਦਾ, ਇਸ ਕਰਕੇ ਡੀ ਆਪਸ਼ਨ ਦੇ ਨਾਲ ਆਪਾਂ ਜਾਵਾਂਗੇ। ਜ਼ਰੂਰੀ ਨਹੀਂ ਪ੍ਰਕਿਰਤੀ ਹੋਵੇ, ਯਥਾਰਥ ਵੀ ਬਣਦਾ ਸੀ, ਲੇਕਿਨ ਇਤਿਹਾਸ ਜਦੋਂ ਆ ਗਿਆ ਤਾਂ ਯਥਾਰਥ ਪਿੱਛੇ ਰਹਿ ਗਿਆ, ਰਸ ਤਾਂ ਚਲੋ ਹੁੰਦਾ ਹੀ ਹੈ। ਸਵਾਲ ਨੰਬਰ 317, ਗੁਰੂ ਨਾਨਕ ਦੇਵ ਜੀ ਨੇ ਬਾਣੀ ਰਚੀ 30 ਰਾਗਾਂ ਵਿੱਚ, 17 ਰਾਗਾਂ ਵਿੱਚ, 19 ਰਾਗਾਂ ਵਿੱਚ, 31 ਰਾਗਾਂ ਵਿੱਚ। ਗੁਰੂ ਨਾਨਕ ਦੇਵ ਜੀ ਨੇ 19 ਰਾਗਾਂ 'ਚ ਬਾਣੀ ਰਚਨਾ ਕੀਤੀ, 17 ਰਾਗਾਂ 'ਚ ਗੁਰੂ ਅਮਰਦਾਸ ਜੀ ਨੇ, 30 ਰਾਗਾਂ ਵਿੱਚ ਗੁਰੂ ਰਾਮਦਾਸ ਤੇ ਗੁਰੂ ਅਰਜਨ ਦੇਵ ਜੀ ਨੇ, ਹਾਲਾਂਕਿ ਗੁਰੂ ਰਾਮਦਾਸ ਜੀ ਦੇ 29 ਰਾਗ ਮੰਨੇ ਜਾਂਦੇ। 318, ਗੁਰਮਤਿ ਕਾਵਿ ਸਿਧਾਂਤ ਤੇ ਵਿਹਾਰ ਪੁਸਤਕ ਦਾ ਕਰਤਾ ਹੈ doctor Jagbir Singh, doctor Taran Singh, doctor Harbhajan Singh, principal Jodh Singh. ਕਿਤਾਬ ਦਾ ਨਾਮ ਯਾਦ ਰੱਖ ਲਓ, ਗੁਰਮਤਿ ਕਾਵਿ ਸਿਧਾਂਤ ਤੇ ਵਿਹਾਰ। ਵੈਸੇ ਇਹਨਾਂ ਤਿੰਨਾਂ ਦਾ ਕੰਮ, ਤਾਰਨ ਸਿੰਘ ਦਾ, ਜਗਬੀਰ ਸਿੰਘ ਦਾ ਤੇ ਜੋਧ ਸਿੰਘ ਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਹੈ। ਡਾਕਟਰ ਹਰਭਜਨ ਸਿੰਘ ਦਾ ਨਹੀਂ, ਓਨਾ ਨਹੀਂ ਹੈ। ਇਸ ਲਈ ਤਿੰਨੇ ਵਿਦਵਾਨ ਹੀ ਸੀ ਯਾਦ ਰੱਖਣੇ। ਇਹਨਾਂ ਚੋਂ ਜਿਹੜਾ ਸਹੀ ਉੱਤਰ ਹੈ ਇੱਥੇ ਜਗਬੀਰ ਸਿੰਘ ਹੈ, ਡਾਕਟਰ ਜਗਬੀਰ ਸਿੰਘ।
ਗੁਰੂ ਰਾਮਦਾਸ ਜੀ ਦੀ ਬਾਣੀ ਘੋੜੀਆਂ ਕਿਸ ਰਾਗ ਵਿੱਚ ਦਰਜ ਹੈ? ਆਸਾ ਰਾਗ, ਤੁਖਾਰੀ ਰਾਗ, ਧਨਾਸਰੀ ਰਾਗ, ਵਡਹੰਸ ਰਾਗ। ਲੈਕਚਰਾਰ ਦਾ ਪੇਪਰ ਹੈ 2016 ਦਾ। ਪੇਪਰ ਦਾ ਲੈਵਲ ਦੇਖ ਲਓ, ਠੀਕ ਹੈ ਵੀ ਮਤਲਬ ਬਹੁਤ ਔਖਾ ਨਹੀਂ ਹੈ। ਕੁਝ ਸਵਾਲ ਬਿਲਕੁਲ ਹੀ ਸੌਖੇ ਹੈ, ਕੁਝ ਸਵਾਲ ਜ਼ਰੂਰ ਯਾਦ ਕਰਨ ਯੋਗ ਸੀ ਜਾਂ ਤਿਆਰੀ ਵਾਲੇ, ਜਿਨ੍ਹਾਂ ਦੀ ਤਿਆਰੀ ਲੱਗਦੇ ਤਾਂ ਉਹੀ ਹੈ। ਗੁਰੂ ਰਾਮਦਾਸ ਜੀ ਦੀਆਂ ਘੋੜੀਆਂ, ਘੋੜੀਆਂ, ਘੋੜੀਆਂ ਨੂੰ ਲਾਵਾਂ ਨਾਲ ਭੁਲੇਖਾ ਨਹੀਂ ਖਾ ਜਾਣਾ। ਘੋੜੀਆਂ ਗੁਰੂ ਰਾਮਦਾਸ ਜੀ ਦੀਆਂ ਰਾਗ ਵਡਹੰਸ ਵਿੱਚ ਹੈ ਘੋੜੀਆਂ। 320। ਜਪ ਜੀ ਕਿਸ ਗੁਰੂ ਸਾਹਿਬ ਦੀ ਰਚਨਾ? ਲਓ, ਕਿੱਡਾ ਸੌਖਾ ਸਵਾਲ ਹੈ। ਡੀ ਆਪਸ਼ਨ, ਗੁਰੂ ਨਾਨਕ ਦੇਵ ਜੀ ਮਹਾਰਾਜ। 321। ਗੁਰੂ ਨਾਨਕ ਦੇਵ ਜੀ ਨੇ ਕਿਸ ਰਾਗ ਵਿੱਚ 12 ਮਾਹ ਦੀ ਰਚਨਾ ਕੀਤੀ? ਇਹ ਵੀ ਬਹੁਤ ਸੌਖਾ ਸਵਾਲ ਹੈ। ਰਾਗ ਮਾਝ, ਮਲਾਰ, ਬਸੰਤ। ਸੌਖਾ ਕਹਿ ਲਓ ਜਾਂ ਜਨਰਲ ਜੇ ਕੁਐਸਚਨ ਹੈ ਵੀ ਇਹ ਆਪਾਂ ਨੂੰ ਹਰ ਬੰਦੇ ਨੂੰ, ਹਰ ਬੱਚੇ ਨੂੰ ਪਤਾ ਹੀ ਹੈ ਵੀ ਮਤਲਬ ਜਿਹੜਾ master cadre ਦੀ ਤਿਆਰੀ ਕਰ ਰਿਹਾ, ਲੈਕਚਰਰ ਕੇਡਰ ਦੀ, ਹੁਣ ਦੇ ਸਮੇਂ ਦਾ ਕੋਈ ਇੱਦਾਂ ਦਾ ਸਟੂਡੈਂਟ ਨਹੀਂ ਹੈ ਜਿਹਨੂੰ ਇਹ ਸਵਾਲ ਨਹੀਂ ਆਉਂਦੇ। ਰਾਗ ਤੁਖਾਰੀ, ਪੌੜੀਆਂ 17। ਜੇ ਅਜੇ ਵੀ ਨਹੀਂ ਆਉਂਦੇ ਫਿਰ ਜ਼ਰੂਰ ਸੋਚਣ ਵਾਲੀ ਗੱਲ ਹੈ। ਫਿਰ ਉਹ ਜਿਵੇਂ ਕਹਿੰਦਾ ਹੁੰਦਾ ਆਪਣਾ ਹੰਸਰਾਜ ਹੰਸ, ਕੋਈ ਗੀਤ ਗਾ ਰਿਹਾ ਸੀ, ਉਹ ਬੇਸੁਰਾ ਸੀ, ਉਹਨੂੰ ਕਹਿੰਦਾ ਬੇਟਾ ਕੋਈ ਹੋਰ ਕੰਮ ਕਰ ਲਓ, ਬੇਟਾ ਵੈਲਡਿੰਗ ਦਾ ਕੰਮ ਸਿੱਖ ਲਓ, ਕੋਈ ਹੋਰ ਕੰਮ ਸਿੱਖ ਲਓ। ਉਹ ਗੱਲ ਹੈ ਵੀ ਜਿਹਨੂੰ ਇਹ ਵੀ ਜਨਰਲ ਸਵਾਲ ਤੇ ਗੜਬੜ ਹੈ, ਨਹੀਂ ਆਉਂਦੇ, ਤੇ ਫਿਰ ਤਾਂ ਜਾਂ ਤਾਂ ਉਹੀ ਗੱਲ ਹੈ ਨਾ ਵੀ ਤਿਆਰੀ ਕਰ ਲਓ ਰੀਝ ਨਾਲ, ਜਾਂ ਫਿਰ ਕੋਈ ਹੋਰ ਕੰਮ ਜ਼ਿਆਦਾ ਬੈਟਰ ਆਪਸ਼ਨ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰਚਨਾ ਕੀਤੀ ਦੋਹੜਿਆਂ ਵਿੱਚ, ਸ਼ਬਦਾਂ ਤੇ ਸ਼ਲੋਕਾਂ 'ਚ, ਕਾਫੀਆਂ 'ਚ, ਛੀ ਹਰਫੀਆਂ 'ਚ। ਦੇਖੋ, ਸ਼ਬਦ ਤੇ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਾਵਿ ਰੂਪ ਨੇ, ਨਾ ਦੋਹੜੇ ਨਾ ਸੀ ਹਰਫੀਆਂ, ਕਾਫੀਆਂ ਹੈਗੀਆਂ। ਤੇ ਜ਼ਿਆਦਾ ਜਿਹੜਾ ਸਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਤੇ ਸ਼ਲੋਕ, 59 ਸ਼ਬਦ, 57 ਸ਼ਲੋਕ। ਪੰਜਾਬੀ ਦੇ ਕਿਸੇ ਵੀ ਪੇਪਰ ਦੀ ਤਿਆਰੀ ਲਈ ਸਾਡੇ ਨਾਲ ਸੰਪਰਕ ਕਰੋ। Master cadre, UGC NET, lecturer cadre, ਸਹਾਇਕ ਪ੍ਰੋਫੈਸਰ, ਰਜਿਸਟਰ ਕਰਵਾਓ ਆਪਣੇ ਆਪ ਨੂੰ, ਤਿਆਰੀ ਕਰੋ ਵਧੀਆ, ਆਪਣੇ ਆਪ ਨੂੰ ਪਰਖੋ, ਚੈਨਲ ਦੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਾਕੀ ਦੋਸਤਾਂ ਨਾਲ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬ ਦੀ ਬਾਣੀ ਸ਼ਾਮਲ ਹੈ? ਬਹੁਤ ਸੌਖਾ ਸਵਾਲ, 10, 7, 5, 6, ਲਾ ਦਿਓ ਜੀ ਆਪਸ਼ਨ। ਜਿਹੜੇ ਜਿਹੜੇ ਵਿਦਿਆਰਥੀ ਰੋਜ਼ ਕਲਾਸ ਦੇਖਦੇ ਉਹਨਾਂ ਸਾਰਿਆਂ ਦਾ ਧੰਨਵਾਦ। ਬਾਕੀ ਦੋਸਤਾਂ ਨਾਲ ਵੀ ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਨੇ ਥਿਊਰੀ ਨੂੰ ਪੜ੍ਹਨਾ ਹੈ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ। 6 ਗੁਰੂ ਸਾਹਿਬ ਦੀ ਬਾਣੀ ਬਿਲਕੁਲ ਸਹੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵੀ ਸ਼ਾਮਲ ਹੈ, ਪਹਿਲੇ ਪੰਜ ਗੁਰੂਆਂ ਦੀ। ਸਿੱਖਾਂ ਦੀ ਭਗਤਮਾਲਾ ਗ੍ਰੰਥ ਦਾ ਕਰਤਾ ਹੈ ਭਾਈ ਗੁਰਦਾਸ, ਭਾਈ ਵੀਰ ਸਿੰਘ, ਗਿਆਨੀ ਗਿਆਨ ਸਿੰਘ, ਭਾਈ ਸਾਹਿਬ ਭਾਈ ਮਨੀ ਸਿੰਘ। ਸਿੱਖਾਂ ਦੀ ਭਗਤਮਾਲਾ, ਸਿੱਖਾਂ ਦੀ ਭਗਤਮਾਲਾ ਦਾ ਕਰਤਾ ਜੇ ਸਿੱਖਾਂ ਦੀ ਭਗਤਮਾਲਾ ਦਾ ਮੂਲ ਆਧਾਰ ਪੁੱਛਿਆ ਜਾਵੇ ਤਾਂ ਫਿਰ ਤੁਸੀਂ ਭਾਈ ਗੁਰਦਾਸ ਲਾਉਣਾ ਹੈ, ਠੀਕ ਹੈ। ਪਰ ਇੱਥੇ ਜਿਹੜਾ ਸਹੀ ਉੱਤਰ ਹੈ, ਭਾਈ ਮਨੀ ਸਿੰਘ ਜੀ ਨੇ ਸਿੱਖਾਂ ਦੀ ਭਗਤਮਾਲਾ ਜਿਹੜਾ ਗ੍ਰੰਥ ਹੈ ਉਹ ਲਿਖਿਆ, ਵਾਰ ਦਾ ਟੀਕਾ ਕੀਤਾ। 325 ਅੱਜ ਦਾ ਆਖਰੀ ਸਵਾਲ, ਭਗਤੀ ਸਾਹਿਤ ਦਾ ਆਧਾਰ ਹੈ ਰੋਮਾਂਸਵਾਦ, ਅਸਤਿਤਵਵਾਦ, ਰਹੱਸਵਾਦ, ਯਥਾਰਥਵਾਦ। ਭਗਤੀ ਸਾਹਿਤ ਜਿਹੜਾ ਹੈ ਰਹੱਸਵਾਦ ਹੈ, ਜਾਂ ਉਹਦੀ ਜਗ੍ਹਾ ਤੇ ਅਧਿਆਤਮਵਾਦ ਵੀ ਆ ਜਾਂਦਾ ਨਾ, ਇਹ ਵੀ ਠੀਕ ਹੋ ਜਾਣਾ ਸੀ ਤੁਹਾਡਾ। ਯਥਾਰਥਵਾਦ ਨਹੀਂ, ਅਸਤਿਤਵਵਾਦ ਨਹੀਂ, ਰੋਮਾਂਸਵਾਦ ਨਹੀਂ, ਸੀ ਆਪਸ਼ਨ ਬਿਲਕੁਲ ਠੀਕ ਹੈ। ਕਿਵੇਂ ਲੱਗੀ ਕਲਾਸ? ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਜਿਹੜੇ ਬਾਅਦ ਵਿੱਚ ਵੀ ਵੇਖਣ ਉਹ ਵੀ ਕਮੈਂਟ ਕਰ ਦਿਆ ਕਰੋ। ਕੁਛ ਨਹੀਂ ਘਟਦਾ ਤੁਹਾਡਾ ਭਾਈ, ਕੁਛ ਨਹੀਂ ਘਟਦਾ ਦੋ ਅੱਖਰ ਲਿਖਣ ਲੱਗਿਆਂ। ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੇ 25 ਸਵਾਲਾਂ ਦੇ ਨਾਲ। ਇਹ ਸੀਰੀਜ਼ ਇਸੇ ਤਰ੍ਹਾਂ ਕੰਟੀਨਿਊ ਰਹੂਗੀ। ਜੁੜੋ ਅੱਜ ਹੀ ਸਾਰੇ, ਵੱਡਾ ਪਰਿਵਾਰ ਬਣਾਓ। ਮਿਲਦੇ ਹਾਂ ਨਵੀਂ ਕਲਾਸ ਦੇ ਵਿੱਚ। ਹਾਂ, ਇੱਕ ਵੀਡੀਓ ਦਾ ਜਿਹੜਾ ਆਪਾਂ ਟੈਲੀਗ੍ਰਾਮ ਦਾ ਲਿੰਕ ਉਹ ਜ਼ਰੂਰ ਦੇ ਦਿੰਦੇ ਹਾਂ, ਉਹਦੇ ਵਿੱਚ PDF ਜਿਹੜੀ ਹੈ ਉਹ ਉਹਦੇ 'ਚ ਆ ਜਾਣੀ ਆ, ਉਹ ਸਾਰਾ ਉਹ ਕਰ ਲਓ ਜੀ ਤੁਸੀਂ। ਫਿਰ ਮਿਲਦੇ ਹਾਂ ਨਵੀਂ ਕਲਾਸ। ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਹਾਂ, ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਵਧੀਆ ਜਿਹਾ। Thank you for watching.